ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਤੁਸੀਂ ਸਭ ਦਾ ਸਵਾਗਤ ਕਰਦਾ ਹਾਂ ਮੈਂ ਅੱਜ ਦੀ ਵੀਡੀਓ ਵਿੱਚ। ਅੱਜ ਮੈਂ ਤੁਸੀਂ ਸਭ ਨੂੰ ਕਰਾਉਣ ਜਾ ਰਿਹਾ ਹਾਂ ਸਾਰੀ ਪੰਜਾਬੀ ਵਿਆਕਰਨ ਇੱਕ ਹੀ ਵੀਡੀਓ ਵਿੱਚ। ਤਾਂ ਜੇ ਤੁਹਾਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਉਹ ਕਰ ਦਿਓ, ਨਾਲ ਕਰ ਦਿਓ ਇਸ ਵੀਡੀਓ ਨੂੰ ਲਾਈਕ, ਉਸ ਬੈਲ ਆਈਕਨ ਨੂੰ ਵੀ ਤੁਸੀਂ ਸਾਰੇ ਦਬਾ ਦਿਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਤੇ ਚਲੋ ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸ਼ੁਰੂ। ਬੋਲੀ। ਬੋਲੀ ਸੰਚਾਰ ਦਾ ਸਾਧਨ ਹੈ, ਜਿਸ ਨਾਲ ਮਨੁੱਖ ਆਪਣੇ ਮਨ ਦੇ ਹਾਵ ਭਾਵ ਅਤੇ ਵਿਚਾਰ ਪ੍ਰਗਟ ਕਰਦਾ ਹੈ। ਬੋਲੀ ਦੀਆਂ ਕਿਸਮਾਂ: ਮੌਖਿਕ ਬੋਲੀ ਅਤੇ ਲਿਖਤੀ ਬੋਲੀ। ਅੱਗੇ ਆਪਾਂ ਆ ਚੁੱਕੇ ਹਾਂ ਪੰਜਾਬੀ ਭਾਸ਼ਾ ਦੇ ਉੱਤੇ। ਪੰਜਾਬੀ ਪੰਜਾਬ ਰਾਜ ਦੀ ਭਾਸ਼ਾ ਹੈ। ਪੰਜਾਬੀ ਬੋਲੀ ਦੀ ਲਿਪੀ ਗੁਰਮੁਖੀ ਲਿਪੀ ਹੈ। ਪੰਜਾਬੀ ਦੀਆਂ ਉਪ ਭਾਸ਼ਾਵਾਂ। ਪੰਜਾਬੀ ਬੋਲੀ ਦੀਆਂ ਉਪਬੋਲੀਆਂ ਮਾਝੀ, ਮਲਵਈ ਅਤੇ ਦੁਆਬੀ, ਪੁਆਧੀ, ਡੋਗਰੀ, ਪੋਠੋਹਾਰੀ ਅਤੇ ਮੁਲਤਾਨੀ ਹਨ। ਵਿਆਕਰਨ। ਕਿਸੇ ਭਾਸ਼ਾ ਨੂੰ ਸ਼ੁੱਧ ਰੂਪ ਵਿੱਚ ਪੜ੍ਹਨ, ਲਿਖਣ ਅਤੇ ਸਮਝਣ ਲਈ ਬਣਾਏ ਗਏ ਨਿਯਮਾਂ ਨੂੰ ਵਿਆਕਰਨ ਕਿਹਾ ਜਾਂਦਾ ਹੈ। ਵਿਆਕਰਨ ਦੇ ਭਾਗ: ਵਰਨ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ। ਅੱਗੇ ਆ ਚੁੱਕੇ ਹਾਂ ਆਪਾਂ ਲਿਪੀ ਦੇ ਉੱਤੇ। ਭਾਸ਼ਾ ਦੀਆਂ ਧੁਨੀਆਂ ਨੂੰ ਲਿਖਿਤ ਰੂਪ ਵਿੱਚ ਅੰਕਿਤ ਕਰਨ ਲਈ ਵਰਤੇ ਜਾਣ ਵਾਲੇ ਚਿੰਨ੍ਹਾਂ ਨੂੰ ਲਿਪੀ ਕਿਹਾ ਜਾਂਦਾ ਹੈ।
ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਹੈ। 41 ਵਰਨ ਹੁੰਦੇ ਹਨ, ਊੜੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ। 10 ਲਗਾਂ ਹੁੰਦੀਆਂ ਹਨ: ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾਵਾਂ, ਦੁਲਾਵਾਂ, ਹੋੜਾ, ਕਨੌੜਾ। ਤਿੰਨ ਲਗਾਂ ਹੁੰਦੀਆਂ ਹਨ: ਬਿੰਦੀ, ਟਿੱਪੀ ਅਤੇ ਅੱਧਕ। ਦੁੱਤ ਅੱਖਰ: ਹਾਹਾ, ਰਾਰਾ, ਵਾਵਾ। ਵਰਨ ਵੰਡ। ਫਸਟ ਸਵਰ ਊੜਾ, ਐੜਾ, ਈੜੀ। ਵਿਅੰਜਨ ਸੱਸੇ ਤੋਂ ਰਾੜੇ ਤੱਕ। ਨਾਂਵ: ਜਿਹੜੇ ਸ਼ਬਦ ਕਿਸੇ ਜੀਵ, ਵਸਤੂ, ਸਥਾਨ ਅਤੇ ਭਾਵਾਂ ਦੇ ਨਾਂ ਨੂੰ ਸਪਸ਼ਟ ਕਰੇ, ਉਹਨਾਂ ਨੂੰ ਨਾਂਵ ਕਿਹਾ ਜਾਂਦਾ ਹੈ। ਜਿਵੇਂ ਮੋਰ, ਕੁੜੀ, ਡਾਕਟਰ, ਦਿੱਲੀ, ਖੁਸ਼ੀ ਆਦਿ। ਨਾਂਵ ਦੀਆਂ ਕਿਸਮਾਂ: ਆਮ ਨਾਂਵ, ਖਾਸ ਨਾਂਵ, ਵਸਤੂਵਾਚਕ ਨਾਂਵ, ਇਕੱਠਵਾਚਕ ਨਾਂਵ, ਭਾਵਵਾਚਕ ਨਾਂਵ। ਪੜਨਾਂਵ: ਕਿਸੇ ਵਾਕ ਵਿੱਚ ਨਾਂਵ ਦੀ ਥਾਂ 'ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਪੜਨਾਂਵ ਕਿਹਾ ਜਾਂਦਾ ਹੈ। ਜਿਵੇਂ ਮੈਂ, ਤੁਸੀਂ, ਇਹ ਆਦਿ। ਪੜਨਾਂਵ ਦੀਆਂ ਕਿਸਮਾਂ: ਪੁਰਖਵਾਚਕ ਪੜਨਾਂਵ, ਨਿਜਵਾਚਕ ਪੜਨਾਂਵ, ਸੰਬੰਧਵਾਚਕ ਪੜਨਾਂਵ, ਅਨਿਸ਼ਚੈਵਾਚਕ ਪੜਨਾਂਵ, ਨਿਸ਼ਚੈਵਾਚਕ ਪੜਨਾਂਵ, ਪ੍ਰਸ਼ਨਵਾਚਕ ਪੜਨਾਂਵ। ਅੱਗੇ ਚੱਲਦੇ ਹਾਂ ਕਾਰਕ ਦੇ ਉੱਤੇ। ਵਾਕ ਵਿੱਚ ਨਾਂਵ ਜਾਂ ਪੜਨਾਂਵ ਸ਼ਬਦ ਦਾ ਵਾਕ ਦੀ ਕਿਰਿਆ ਅਤੇ ਬਾਕੀ ਸ਼ਬਦਾਂ ਨਾਲ ਜੋ ਸੰਬੰਧ ਬਣਾਉਂਦੇ ਹਨ, ਉਸ ਨੂੰ ਕਾਰਕ ਕਿਹਾ ਜਾਂਦਾ ਹੈ। ਕਾਰਕ ਦੀਆਂ ਕਿਸਮਾਂ: ਕਰਤਾ ਕਾਰਕ, ਕਰਮ ਕਾਰਕ, ਕਰਨ ਕਾਰਕ, ਸੰਪਰਦਾਨ ਕਾਰਕ, ਅਪਾਦਾਨ ਕਾਰਕ, ਸੰਬੰਧ ਕਾਰਕ, ਅਧਿਕਰਨ ਕਾਰਕ, ਸੰਬੋਧਨ ਕਾਰਕ। ਜਿਵੇਂ ਐ ਨਹੀਂ ਹੁੰਦਾ, ਕਰਤਾ ਨੇ ਕਰਮ ਨੂੰ। ਤਾਂ ਅੱਗੇ ਵਿਸ਼ੇਸ਼ਣ। ਜੋ ਸ਼ਬਦ ਨਾਂਵ ਜਾਂ ਪੜਨਾਂਵ ਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਲਾਲ ਸੇਬ ਵਿੱਚ ਲਾਲ, ਮੋਟਾ ਲੜਕਾ ਵਿੱਚ ਮੋਟਾ, ਤੇਜ਼ ਹਵਾ ਵਿੱਚ ਤੇਜ਼ ਆਦਿ। ਵਿਸ਼ੇਸ਼ਣ ਦੀਆਂ ਕਿਸਮਾਂ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਮਾਣਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਅਤੇ ਪੜਨਾਮੀ ਵਿਸ਼ੇਸ਼ਣ। ਕਿਰਿਆ। ਵਾਕ ਵਿੱਚ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ, ਵਾਪਰਨ ਬਾਰੇ ਪਤਾ ਲੱਗਦਾ ਹੈ, ਉਹਨਾਂ ਨੂੰ ਕਿਰਿਆ ਕਿਹਾ ਜਾਂਦਾ ਹੈ। ਕਿਰਿਆ ਦੀਆਂ ਕਿਸਮਾਂ: ਅਕਰਮਕ ਕਿਰਿਆ, ਸਕਰਮਕ ਕਿਰਿਆ। ਅੱਗੇ ਹੈ ਕਾਲ। ਕਾਲ ਤੋਂ ਭਾਵ ਹੈ ਸਮਾਂ। ਵਿਆਕਰਨ ਵਿੱਚ ਕਾਲ ਦਾ ਅਰਥ ਉਸ ਸਮੇਂ ਤੋਂ ਹੁੰਦਾ ਹੈ ਜਿਸ ਵਿੱਚ ਕਿਰਿਆ ਦਾ ਕੰਮ ਹੁੰਦਾ ਹੈ। ਕਾਲ ਦੀਆਂ ਕਿਸਮਾਂ: ਵਰਤਮਾਨ ਕਾਲ ਵਿੱਚ ਕੀ ਕੀ ਆ ਸਕਦਾ ਹੈ ਵਾਕ ਵਿੱਚ? ਹੈ, ਹਨ, ਹਾਂ। ਭੂਤਕਾਲ ਵਿੱਚ ਸੀ, ਸਨ, ਸਾਂ। ਭਵਿੱਖਤ ਕਾਲ ਵਿੱਚ ਗਾ, ਗੀ, ਗੇ। ਕਿਰਿਆ ਵਿਸ਼ੇਸ਼ਣ। ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟਾਉਣ ਵਾਲਾ ਸ਼ਬਦ ਕਿਰਿਆ ਵਿਸ਼ੇਸ਼ਣ ਅਖਵਾਉਂਦਾ ਹੈ। ਜਿਵੇਂ ਤੇਜ਼ ਦੌੜਦਾ ਵਿੱਚ ਤੇਜ਼, ਸੁਰੀਲਾ ਗਾਉਂਦਾ ਵਿੱਚ ਸੁਰੀਲਾ ਆਦਿ। ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ: ਕਾਲਵਾਚਕ ਕਿਰਿਆ ਵਿਸ਼ੇਸ਼ਣ, ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਮਿਣਤੀਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਅੱਗੇ ਚੱਲਦੇ ਹਾਂ ਸੰਬੰਧਕ ਉੱਤੇ। ਵਾਕ ਵਿੱਚ ਜਿਹੜੇ ਸ਼ਬਦ ਨਾਂਵ ਜਾਂ ਪੜਨਾਂਵ ਦੇ ਪਿੱਛੇ ਲੱਗ ਕੇ ਉਸ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਪ੍ਰਗਟ ਕਰਨ, ਉਹਨਾਂ ਨੂੰ ਸੰਬੰਧਕ ਕਿਹਾ ਜਾਂਦਾ ਹੈ। ਜਿਵੇਂ ਦਾ, ਦੀ, ਦੀਆਂ, ਨਾਲ, ਤੋਂ, ਕੋਲ ਆਦਿ। ਸੰਬੰਧਕ ਦੀਆਂ ਕਿਸਮਾਂ: ਪੂਰਨ ਸੰਬੰਧਕ, ਅਪੂਰਨ ਸੰਬੰਧਕ ਅਤੇ ਮਿਸ਼ਰਤ ਸੰਬੰਧਕ।
ਯੋਜਕ। ਯੋਜਕ ਸ਼ਬਦ ਦਾ ਅਰਥ ਜੋੜਨ ਵਾਲਾ ਹੁੰਦਾ ਹੈ। ਜਿਹੜਾ ਦੋ ਸ਼ਬਦਾਂ, ਵਾਕੰਸ਼ਾਂ ਜਾਂ ਵਾਕਾਂ ਨੂੰ ਜੋੜੇ, ਉਸ ਨੂੰ ਯੋਜਕ ਕਿਹਾ ਜਾਂਦਾ ਹੈ, ਜਿਵੇਂ ਤੇ, ਪਰ, ਕਿਉਂਕਿ ਆਦਿ। ਵਿਸਮਿਕ। ਵਿਸਮਿਕ ਵਾਕ ਉਹ ਹੁੰਦੇ ਹਨ ਜੋ ਸ਼ਬਦ ਕਿਸੇ ਨੂੰ ਬੁਲਾਉਣ ਜਾਂ ਮਨ ਦੀ ਖੁਸ਼ੀ, ਗਮੀ ਜਾਂ ਹੈਰਾਨੀ ਦੇ ਭਾਵਾਂ ਨੂੰ ਪ੍ਰਗਟ ਕਰਦੇ ਹਨ। ਵਿਸਮਿਕ ਦੀਆਂ ਕਿਸਮਾਂ: ਸੰਬੋਧਨੀ ਵਿਸਮਿਕ, ਪ੍ਰਸ਼ੰਸਾ ਵਿਸਮਿਕ, ਸ਼ੋਕਵਾਚਕ ਵਿਸਮਿਕ, ਫਿਟਕਾਰਵਾਚਕ ਵਿਸਮਿਕ, ਹੈਰਾਨੀਵਾਚਕ ਵਿਸਮਿਕ, ਸਤਿਕਾਰਵਾਚਕ ਵਿਸਮਿਕ, ਵਿਸਮਿਕ ਇੱਛਾਵਾਚਕ ਵਿਸਮਿਕ ਅਤੇ ਸੂਚਨਾਵਾਚਕ ਵਿਸਮਿਕ। ਅਗਲਾ ਟੌਪਿਕ ਹੈ ਵਿਸ਼ਰਾਮ ਚਿੰਨ੍ਹ। ਵਾਕ ਵਿੱਚ ਜੋ ਚਿੰਨ੍ਹ ਠਹਿਰਾਓ, ਅਟਕਾਓ ਅਤੇ ਰੁਕਣ ਲਈ ਵਰਤੇ ਜਾਂਦੇ ਹਨ, ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਿਹਾ ਜਾਂਦਾ ਹੈ, ਜਿਵੇਂ ਡੰਡੀ, ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਕਾਮਾ, ਅਰਧ ਵਿਸ਼ਰਾਮ, ਦੋ ਬਿੰਦੀ, ਡੈਸ਼, ਦੋ ਬਿੰਦੀ ਡੈਸ਼, ਪੁੱਠੇ ਕਾਮੇ, ਜੋੜਨੀ, ਬਰੈਕਟ, ਛੁੱਟ ਮਰੋੜੀ, ਬਿੰਦੀ। ਤਾਂ ਪਿਆਰੇ ਬੱਚਿਓ, ਅੱਜ ਦੀ ਵੀਡੀਓ ਲਈ ਇੰਨਾ ਹੀ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਵਿੱਚ। ਇਸ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ।